ਬਦਲਾਅ ਆ ਗਿਆ ਜੀ?
ਨਹੀਂ।
ਬਦਲਾਅ ਆ ਗਿਆ?
ਨਹੀਂ ਜੀ।
ਬਦਲਾਅ ਆ ਗਿਆ?
ਨਹੀਂ ਜੀ।
ਬਦਲਾਅ ਆ ਗਿਆ?
ਨਹੀਂ ਜੀ।
ਬਦਲਾਅ ਆ ਗਿਆ ਜੀ?
ਨਹੀਂ ਜੀ, ਜਮਾ ਹੀ ਨਹੀਂ ਆਇਆ ਜੀ।
ਜੀ, ਬਦਲਾਅ ਆ ਗਿਆ?
ਨਹੀਂ ਜੀ।
ਬਦਲਾਅ ਆ ਗਿਆ?
ਨਹੀਂ ਜੀ।
ਤਿੰਨ ਸਾਲ ਚ ਬਦਲਾਅ ਆਇਆ ਨਹੀਂ ਤੇ ਡੇਢ ਸਾਲ ਰਹਿ ਗਏ, ਆਉਣਾ ਵੀ ਨਹੀਂ। ਨਹੀਂ, ਜਿਵੇਂ ਨੜਿੰਨਵੇਂ ਪਰਸੈਂਟ ਵੋਟਾਂ ਨੇ ਜਿਤਾਏ ਸੀ ਨਾ, ਤੇ ਨੜਿੰਨਵੇਂ ਸਾਲ ਇਹ ਤਰਸਣਗੇ ਸੱਤਾ ਦੇ ਵਿੱਚ ਦੁਬਾਰੇ ਆਉਣ।
ਅੱਛਾ।
ਕੱਟੇ ਹੋਏ ਭੱਤੇ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਆਸ਼ਾ ਵਰਕਰਾਂ ਨੂੰ ਰੈਗੂਲਰ ਕਰੋ, ਰੈਗੂਲਰ ਕਰੋ, ਰੈਗੂਲਰ ਕਰੋ।
ਸੀਐਮ ਸਾਹਿਬ ਦੀ ਖੁਦ ਪਤਨੀ ਹੈ ਜਿਹੜੀ ਉਹ ਡਾਕਟਰ ਹੈ, ਉਹ ਤਾਂ ਆਸ਼ਾ ਵਰਕਰਾਂ ਦਾ ਦੁੱਖ ਚੰਗੀ ਤਰ੍ਹਾਂ ਸਮਝਦੇ ਹੋਣਗੇ।
ਜਿਹੜੀਆਂ ਆਸ਼ਾ ਵਰਕਰਾਂ, ਆਸ਼ਾ ਫੈਸਿਲਿਟੇਟਰ, ਟੀਚਰ ਹੈ, ਸਭ ਸਾਰੀਆਂ ਧੀਆਂ ਭੈਣਾਂ ਤਾਂ ਸੜਕਾਂ ਤੇ ਰੁਲੀ ਜਾਂਦੀਆਂ ਏ, ਤੇ ਉਹਦਾ ਡਾਕਟਰ ਬਣਨ ਦਾ ਕੀ ਫਾਇਦਾ?
ਭਗਵੰਤ ਮਾਨ ਦਾ ਇੱਕ ਕੁੱਤਾ ਰੱਖਿਆ ਨਾ ਘਰੇ, ਸਾਨੂੰ ਪੱਚੀ ਸੌ ਰੁਪਈਆ ਦੇ ਰਹੇ ਆ ਉਹ ਮਹੀਨੇ ਦਾ, ਤੇ ਭਗਵੰਤ ਮਾਨ ਦਾ ਕੁੱਤਾ ਜਿਹੜਾ ਉਹ ਇੱਕ ਦਿਨ ਦਾ ਪੱਚੀ ਸੌ ਜ਼ਿਆਦਾ ਖਾਂਦਾ, ਖਰਚੇ ਦਾ ਜ਼ਿਆਦਾ ਹੈ ਕੁੱਤੇ ਦਾ।
ਆਉਣ ਵਾਲੀਆਂ ਵੋਟਾਂ ਵਿੱਚ ਇਹਨਾਂ ਦੀ ਫੱਟੀ ਅਸੀਂ ਪੋਚਾਂਗੇ ਇਹਨਾਂ ਦੀ।
ਤੋਂ ਬਸ ਇਹਨਾਂ ਦਾ ਸਫਾਇਆ ਕਰਨਾ, ਝਾੜੂ ਤਾਂ ਹੁਣ ਵੱਜਣਾ ਜੀ।
ਭਗਵੰਤ ਮਾਨ ਦੀ ਸਰਕਾਰ ਤੇ ਇੱਕ ਇਹੋ ਜਿਹੀ ਲੱਕੜ ਦਾ ਮੁੰਡਾ ਦੇ ਦਿੰਦੇ, ਨਾ ਉਹ ਰੋਂਦਾ ਤੇ ਨਾ ਉਹ ਹੱਸਦਾ।
ਇੱਕ ਟਾਈਮ ਉਹ ਵੀ ਸੀ ਕਿ ਸਾਡੇ ਘਰ ਦੇ ਕਿਤੇ ਹੋਰ ਵੋਟ ਪਾਉਣ ਨੂੰ ਰਾਜੀ ਸੀ, ਤੇ ਅਸੀਂ ਉਹਨਾਂ ਨਾਲ ਘਰਦਿਆਂ ਨਾਲ ਖੁਦ ਲੜਾਈ ਕਰਕੇ ਕਿਹਾ ਸੀ ਵੀ ਅਸੀਂ ਆਮ ਆਦਮੀ ਪਾਰਟੀ ਲੈ ਕੇ ਆਵਾਂਗੇ, ਪਰ ਅੱਜ ਸਾਨੂੰ ਘਰ ਦੇ ਵੀ ਮਿਹਣਾ ਮਾਰ ਰਹੇ ਆ ਵੀ ਆਮ ਆਦਮੀ ਪਾਰਟੀ ਲੈ ਕੇ ਆਏ ਸੀਗੇ ਤੇ ਕੀ ਨਤੀਜੇ ਨਿਕਲ ਰਹੇ।
ਅਸੀਂ ਤਾਂ ਰੋਜ਼ ਸਿਆਪਾ ਕਰਦੇ ਹਾਂ। ਆਸ਼ਾ ਵਰਕਰਾਂ ਤਾਂ ਗਰਮੀ ਦੇ ਵਿੱਚ ਬੈਠੀਆਂ, ਵੇਖੋ ਇੰਨਾ ਮੀਂਹ ਪੈਂਦਾ, ਅਸੀਂ ਉਹਦੇ ਵਿੱਚ ਵੀ ਬੈਠੀਆਂ, ਇੰਨੀ ਗਰਮੀ ਦੇ ਵਿੱਚ ਬੈਠੀਆਂ। ਜੇ ਸਾਡਾ ਗੁਜ਼ਾਰਾ ਹੁੰਦਾ ਹੋਵੇ ਅਸੀਂ ਕਿਉਂ ਬੈਠੀਏ?
ਸੀਐਮ ਸਾਹਿਬ ਤਾਂ ਕਹਿੰਦੇ ਸੀ ਲੋੜ ਹੀ ਨਹੀਂ ਧਰਨੇ ਦੀ, ਪਹਿਲੀ ਵਾਰ ਉਹ ਤਾਂ ਕਹਿੰਦੇ ਆਪ ਸਰਕਾਰ ਆਪਕੇ ਦੁਆਰ, ਤੁਹਾਡੇ ਗਈ ਨਹੀਂ ਘਰਾਂ ਦੇ ਵਿੱਚ ਜਾਂ ਦੁਬਾਰਾ ਤੇ
ਆ ਖੁਦ ਤੁਹਾਨੂੰ ਦਿਸੀ ਜਾਂਦਾ ਸੀ ਸਾਰਾ ਸਾਰਾ ਕੁਝ। ਜੇ ਘਰਾਂ 'ਚ ਗਏ ਹੋ, ਸਾਨੂੰ ਕਿਹੜਾ ਦਿਮਾਗ ਹਿੱਲਿਆ ਸੀ ਵੀ ਅਸੀਂ ਇੱਥੇ ਆ ਕੇ ਧਰਨਾ ਲਾਉਂਦੇ, ਮੁਜ਼ਾਹਰੇ ਕਰਦੇ, ਕੋਈ ਸ਼ੌਂਕ ਥੋੜੀ ਆ ਸਾਨੂੰ।
ਕਿਵੇਂ ਜੀ?
ਉਹ ਤਾਂ ਤੀਆਂ ਲਾਉਂਦੀ ਫਿਰਦੀ ਆ ਜੀ, ਉਹ ਤਾਂ ਕੁਛ ਨਹੀਂ ਕਰਦੀ ਜੀ। ਮੁਲਾਜ਼ਮਾਂ ਵੱਲ ਤਾਂ ਦੇਖ ਹੀ ਨਹੀਂ ਰਹੀ, ਕਦੇ ਫਰੀਦਕੋਟ 'ਚ ਤੀਆਂ ਲਾਉਣ ਆ ਜਾਂਦੀ ਆ, ਕਦੇ ਕਿੱਥੇ ਚਲੀ ਜਾਂਦੀ ਤੀਆਂ ਲਾਉਣ, ਕਦੇ ਕਿੱਥੇ ਪਾਰਟੀਆਂ ਮਨਾਉਣ ਲੱਗ ਜਾਂਦੇ ਆ, ਕਿੱਥੇ ਕਿੱਥੇ ਪਾਰਟੀਆਂ ਸਪੇਟੀਆਂ ਕਰਦੇ ਆ।
ਹੁਣ ਵੱਜਣਾ ਝਾੜੂ, ਇਹ ਤੋਂ ਪਹਿਲਾਂ ਨਹੀਂ ਸੀ, ਹੁਣ ਚ ਹੁਣ ਹੁਣ ਸਾਰੇ ਝਾੜੂ ਵੱਜ ਜਾਣਾ ਬਸ। ਭਗਵੰਤ ਮਾਨ ਨੂੰ ਐਂ ਸਾਫ਼ ਕਰ ਦੇਣਾ, ਫੱਟੀ ਪੋਚ ਦੇਣੀ।
ਵੈਸੇ
ਹੁਣ ਦੱਸਾਂਗੇ ਵੀ ਝਾੜੂ ਸਿੱਧੇ ਪਾਸੇ ਫੜਨਾ ਕਿ ਪੁੱਠੇ ਪਾਸੇ ਫੜਨਾ।
ਅੱਛਾ।
ਹਾਂ, ਹੁਣ ਹੁਣ ਆਸ਼ਾ ਬਹੁਤ ਬੁਰੀ ਤੇ ਆਈਆਂ ਵੀਆਂ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਪੰਜਾਬ ਸਰਕਾਰ ਜਦੋਂ ਦੀ ਆਈ ਆ ਉਦੋਂ ਦੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਕਦੇ ਅਧਿਆਪਕ ਧਰਨਾ ਲਾਉਂਦੇ ਆ, ਕਦੇ ਕਿਸਾਨ ਧਰਨਾ ਲਾਉਂਦੇ ਆ, ਕਦੇ ਮਜ਼ਦੂਰ ਧਰਨਾ ਲਾਉਂਦੇ ਆ। ਜਿਹੜੀਆਂ ਆਸ਼ਾ ਵਰਕਰ ਹੈ ਉਹਨਾਂ ਨੇ ਵੀ ਧਰਨਾ ਲਾਉਣਾ ਸ਼ੁਰੂ ਕਰ ਦਿੱਤਾ। ਇੱਕ ਰੋਸ ਮੁਜ਼ਾਹਰੇ ਦੇ ਵਿੱਚ ਪੁੱਜੇ ਆ, ਗੱਲਬਾਤ ਕਰਦੇ ਆ ਕੀ ਮਾਮਲਾ ਇਹ। ਸਭ ਤੋਂ ਪਹਿਲਾਂ ਜੀ ਕੀ ਲੋੜ ਪੈ ਗਈ ਆਸ਼ਾ ਵਰਕਰਾਂ ਨੂੰ ਇਸ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕਰਨ ਦੀ?
ਮੈਂ ਛਿੰਦਰਪਾਲ ਕੌਰ, ਪਿੰਡ ਝੱਖੜਵਾਲਾ ਅ, ਆਸ਼ਾ ਵਰਕਰ ਯੂਨੀਅਨ।
ਜੀ।
ਤੇ ਅਸੀਂ ਅਠਾਰਾਂ ਸਾਲ ਹੋ ਗਏ ਜੀ ਸਾਨੂੰ ਆਸ਼ਾ ਵਰਕਰ 'ਚ ਭਰਤੀ ਹੋਇਆਂ ਨੂੰ। ਸਰਕਾਰ ਕਿਸੇ ਨਾ ਕਿਸੇ ਰੂਪ 'ਚ, ਕਦੇ ਅਕਾਲੀ, ਕਦੇ ਕਾਂਗਰਸੀ, ਕਦੇ ਆਮ ਆਦਮੀ ਦਾ ਨਾਂ ਦੇ ਕੇ ਇਹਨਾਂ ਨੇ ਸ਼ੋਸ਼ਣ ਹੀ ਕੀਤਾ। ਮਤਲਬ ਹੁਣ ਤੱਕ ਕਿਸੇ ਨੇ ਵੀ ਆਸ਼ਾ ਵਰਕਰ ਵੱਲ ਧਿਆਨ ਨਹੀਂ ਦਿੱਤਾ। ਆਸ਼ਾ ਵਰਕਰ ਨੂੰ ਕਹਿਣ ਨੂੰ ਤਾਂ ਰੀੜ੍ਹ ਦੀ ਹੱਡੀ ਕਹਿੰਦੇ ਆ, ਪਰ ਰੀੜ੍ਹ ਦੀ ਹੱਡੀ ਖੁਦ ਤੋੜੀ ਪਈ ਆ। ਇੰਨੇ ਕੰਮ ਇੱਕ ਤੋਂ ਲੈ ਕੇ ਚੁਰੰਜਾ ਕੰਮ ਦਿੱਤੇ ਜਾਂਦੇ ਆ, ਹਜੇ ਕਿ ਜਿੰਨੇ ਮੁਲਾਜ਼ਮ ਹੈਗੇ ਉਹ ਵੀ ਪੇ ਲੈ ਕੇ ਆਪਦਾ ਗੁਜ਼ਾਰਾ ਕਰਦੇ ਆ ਘਰ ਦਾ। ਸਾਨੂੰ ਦਿਨ ਰਾਤ ਮਿਹਨਤ ਸਾਡੀ ਇੰਨੀ ਹੈ, ਚੌਵੀ ਘੰਟੇ ਪਤਾ ਨਹੀਂ ਕਿਹੜੇ ਵੇਲੇ ਸਾਨੂੰ ਪੇਸ਼ੈਂਟ ਨੇ ਮਤਲਬ ਬੁਲਾ ਲੈਣਾ ਫੋਨ ਲਾ ਕੇ, ਕਦੇ ਡਿਲੀਵਰੀ ਆ ਗਈ, ਕਦੇ ਕੋਈ ਸਰਜਰੀ ਨਹੀਂ ਆਇਆ, ਕਦੇ ਕੋਈ ਕੰਮ ਆਇਆ, ਕਦੇ ਕੋਈ ਆਇਆ, ਪਰ ਸਾਡੇ ਤੇ ਪੇ ਸਕੇਲ ਲਾਗੂ ਕਿਉਂ ਨਹੀਂ ਕੀਤਾ ਜਾਂਦਾ? ਜਦੋਂ ਕੋਈ ਵੀ ਆਸ਼ਾ ਵਰਕਰ ਮੁਕਤ ਮਤਲਬ ਹੁੰਦੀ, ਸੇਵਾ ਮੁਕਤ ਹੁੰਦੀ ਆ, ਉਹਨੂੰ ਪੰਜ ਲੱਖ ਦੀ ਗਰੰਟੀ ਦਿੱਤੀ ਜਾਵੇ, ਪੰਜ ਦਸ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਵੇ। ਅਸੀਂ ਇੰਨੇ ਕੰਮ ਸਾਡੇ ਤੋਂ ਕਰਾਏ ਜਾਂਦੇ ਆ ਵੀ ਘੱਟੋ ਘੱਟ ਅਸੀਂ ਆਸ਼ਾ ਆਪਦੇ ਘਰ ਦਾ ਖੁਦ ਖਿਆਲ ਨਹੀਂ ਰੱਖ ਸਕਦੀ, ਆਪਦਾ ਪਰਿਵਾਰ ਵੀ ਭੁੱਖਾ ਰਹਿ ਜਾਂਦਾ, ਆਸ਼ਾ ਨੇ ਤਾਂ ਖੁਦ ਭੁੱਖੀ ਰਹਿਣਾ ਰਹਿਣਾ।
ਕੀ ਸੋਚ ਕੇ ਸਰਕਾਰ ਕੀ ਸੋਚ ਕੇ ਬਣਾਈ ਸੀ? ਕਿਉਂਕਿ ਬੀਬੀਆਂ ਦਾ ਬਹੁਤ ਜ਼ੋਰ ਲੱਗਿਆ ਸੀ, ਕਹਿੰਦੇ ਵੀ ਬੀਬੀਆਂ ਚਾਹੁੰਦੀਆਂ ਸੀ ਇੱਕ ਆਮ ਆਦਮੀ ਪਾਰਟੀ ਆਵੇ, ਇੱਕ ਆਮ ਆਦਮੀ ਪਾਰਟੀ ਆਵੇ ਜਿਹੜੀ ਬੀਬੀਆਂ ਦੀ ਆਵਾਜ਼ ਸੁਣੂਗੀ।
ਅਸੀਂ ਇਹ ਸੋਚਿਆ ਸੀ, ਸਾਡੇ ਨਾਲ ਇਹਨਾਂ ਨੇ ਅੰਮ੍ਰਿਤਸਰ ਦਾ ਵਾਅਦਾ ਕੀਤਾ ਸੀ, ਜਦੋਂ ਮੈਂ ਆਉਂਗਾ ਮੈਂ ਦਸ ਹਜ਼ਾਰ ਰੁਪਇਆ ਵਾਧਾ ਕਰੂੰਗਾ, ਵੀ ਚਲੋ ਬਾਕੀ ਸਰਕਾਰਾਂ ਤਾਂ ਇਦਾਂ ਕਰਦੀਆਂ ਰਹੀਆਂ, ਜੋ ਵੀ ਕਰਦੀ ਸ਼ੋਸ਼ਣ ਕਰਦੀਆਂ ਰਹੀਆਂ, ਵੀ ਚਲੋ ਆਮ ਆਦਮੀ ਸਰਕਾਰ ਆ, ਮਤਲਬ ਮਾਮੂਲੀ ਜਿਹੀ ਸਰਕਾਰ ਇਹ ਉੱਠ ਕੇ ਬਣੀ ਸੀ, ਵੀ ਅਸੀਂ ਆਮ ਜੇ ਘਰ ਦਾ ਬੰਦਾ, ਵੀ ਚਲੋ ਕੁਛ ਨਾ ਕੁਛ ਸਾਡੇ ਲਈ ਖ- ਕਰੂਗੀ। ਸਾਨੂੰ ਨਹੀਂ ਸੀ ਪਤਾ ਵੀ ਸਾਨੂੰ ਝਾਂਸੇ 'ਚ ਲੈ ਕੇ ਇਹਨਾਂ ਨੇ ਮੁੜ ਕੇ ਉਹੀ ਗੱਲ ਸਾਡੇ ਨਾਲ ਦੂਜੀਆਂ ਸਰਕਾਰਾਂ ਨਾਲੋਂ ਵੀ ਭੈੜਾ ਹਾਲਾਤ ਕਰਨਾ ਸਾਡੇ ਨਾਲ ਇਹਨਾਂ ਨੇ।
ਉਹ ਤਾਂ ਕਹਿੰਦੇ ਸੀ ਅਸੀਂ ਹਜ਼ਾਰ ਹਜ਼ਾਰ ਦੇਵਾਂਗੇ, ਤੁਸੀਂ ਆਪਦੇ ਪੇ ਸਕੇਲ ਵਾਸਤੇ ਵੀ ਰੋਸ ਪ੍ਰਦਰਸ਼ਨ ਕਰ ਰਹੇ ਹੋ।
ਅ, ਮੈਂ ਸਾਂਝਾ ਮੋਰਚਾ ਪੰਜਾਬ ਦੀ ਕਨਵੀਨਰ ਅਮਰਜੀਤ ਕੌਰ ਰਣ ਸਿੰਘ ਵਾਲਾ। ਦੇਖੋ ਜੀ, ਇਹ ਜਿਹੜੀਆਂ ਸਰਕਾਰਾਂ ਹੁੰਦੀਆਂ, ਇਹ ਇਕੱਲੀ ਆਮ ਸਰਕਾਰ ਦਾ ਆਵਾਜ਼ ਨਹੀਂ ਹੈਗੀ ਵੀ ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਾ ਲਾਲਚ ਦੇ ਕੇ ਵੋਟਾਂ ਲੈ ਲਾਂਗੇ। ਇਹ ਸਾਰੀਆਂ ਸਰਕਾਰਾਂ ਹੀ ਜਦੋਂ ਸੱਤਾ ਦੇ ਵਿੱਚ ਆਉਂਦੀਆਂ, ਇਹਨਾਂ ਦੇ ਫਰੰਟ ਪੇਜ ਤੇ ਵੱਡੇ ਵੱਡੇ ਲਾਰੇ ਲਿਖੇ ਹੋਏ ਹੁੰਦੇ ਆ। ਪਰ ਇਸ ਸਰਕਾਰ ਤੋਂ ਤਾਂ, ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਦੇ ਜਿਹੜੇ ਜ਼ੁਲਮਾਂ ਜ਼ਬਰ ਆ, ਉਹਨਾਂ ਦੀ ਹੱਦ ਟੱਪੀ ਪਈ ਸੀ ਤੇ ਲੋਕਾਂ ਨੇ ਕੁਛ ਸੋਚਿਆ ਵੀ ਇਹ ਆਮ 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 ਕਹਿ ਕੇ ਆਮ ਬੰਦਾ ਹੈ ਤੇ ਆਮ ਲੋਕਾਂ ਦੀ ਹੈਲਪ ਕਰੂਗਾ, ਤੇ ਸਾਰਾ ਜਿਹੜਾ ਅ, ਪੰਜਾਬ ਦੇ ਵਿੱਚ ਸਾਰਾ ਸਿਸਟਮ ਖਰਾਬ ਹੋਇਆ ਪਿਆ ਹੈ, ਵੀ ਉਸ ਦੇ ਵਿੱਚ ਇਹ ਸੁਧਾਰ ਲਿਆਊਗਾ, ਤੇ ਤਾਂ ਹੀ ਇਸ ਨੂੰ ਨੜਿੰਨਵੇਂ ਪਰਸੈਂਟ ਵੋਟਾਂ ਮਿਲੀਆਂ। ਜੇਕਰ ਇਹਦੀ ਹਰਕਤ ਦਾ, ਜਿਹੜੀ ਇਹ ਸਰਕਾਰ ਹਰਕਤਾਂ ਵਿੱਚ ਆਈ ਵੀ ਆ, ਜੇ ਇਸ ਸਰਕਾਰ ਦੀ ਹਰਕਤ ਦਾ ਪਤਾ ਹੁੰਦਾ ਵੀ ਵਾਕਿਆ ਹੀ ਇਹਦੇ ਕਹਿਣੀ ਦੀ ਕੁਛ ਹੋਰ ਆ ਤੇ ਕਰਨੀ ਦੀ ਹੋਰ ਆ, ਤੇ ਕਦੇ ਨਹੀਂ ਸੀ ਲੋਕ ਪਬਲਿਕ ਇਸ ਦੇ ਮਤਲਬ ਕੀਤੇ ਜੋ ਵਾਅਦੇ ਸੀ ਉਹਨਾਂ ਦੇ ਉੱਤੇ ਇਹ ਆ ਇਹਨਾਂ ਨੂੰ ਨੜਿੰਨਵੇਂ ਸੀਟਾਂ ਤੇ ਜਿਤਾਉਂਦੀ ਜੀ।
ਜੀ, ਲੱਗਦਾ ਬਦਲਾਅ ਆ ਗਿਆ?
ਨਹੀਂ ਜੀ।
ਤੁਹਾਨੂੰ ਲੱਗਦਾ ਬਦਲਾਅ ਆ ਗਿਆ?
ਬਦਲਾਓ ਤਾਂ ਦੇਖੋ ਕਿੰਨਾ ਵਧੀਆ ਲਿਆ ਰਹੀ ਹੈ ਜੀ ਇਹ। ਅੱਜ ਕਿਸਾਨ ਵੀ ਰੋਈ ਜਾਂਦੇ ਆ, ਕਦੇ ਐਸਮਾ ਲਾਗੂ ਹੋ ਜਾਂਦਾ, ਕਦੇ ਲੈਂਡ ਪੂਲ ਲਾਗੂ ਹੋ ਜਾਂਦਾ, ਕਦੇ ਆਸ਼ਾ ਵਰਕਰਾਂ ਦੇ ਭੱਤੇ ਇੱਕ ਸਾਈਡ ਤੇ ਮਾਮੂਲੀ ਜੇ ਵਧਾ ਦਿੰਦੇ ਤੇ ਦੂਜੀ ਸਾਈਡ ਤੇ ਤਿੱਗਣੇ ਕੱਟ ਦਿੰਦੇ ਆ। ਦੇਖੋ ਭੈਣਾਂ ਸਟਾਫ ਆ ਸਾਡੇ, ਪਿਛਲੇ ਦਿਨੀ ਉਹ ਵੀ ਰੋਸ ਪ੍ਰਦਰਸ਼ਨ ਤੇ ਬੈਠੇ ਸੀ, ਕਿੱਦਾਂ ਉਹਨਾਂ ਤੇ ਤਸ਼ੱਦਦ ਕੀਤੀ, ਤੇ ਬਦਲਾਅ ਤਾਂ ਦਿਖ ਹੀ ਜਾਂਦਾ ਕਿੰਨਾ ਸੋਹਣਾ ਆਇਆ ਵਾ। ਕਦੇ ਹੋਰ ਸਰਕਾਰਾਂ ਨੇ ਜਿਹੜਾ ਇਹ ਸਰਕਾਰ ਨੇ ਅੰਤ ਕੀਤਾ ਨਾ, ਅੰਤ ਆ ਮੁਲਾਜ਼ਮਾਂ ਦਾ, ਆਮ ਲੋਕਾਂ ਦਾ, ਕਿਸਾਨਾਂ ਦਾ, ਹਰੇਕ ਵਰਗ ਦਾ ਇਸ ਸਰਕਾਰ ਨੇ ਅੰਤ ਕਰਤਾ। ਮੈਂ ਇਸ ਮੰਚ ਤੋਂ ਇਸ ਮੰਚ ਤੋਂ ਅਪੀਲ ਕਰਦੀ ਆ ਤੇ ਚੇਤਾਵਨੀ ਵੀ ਦਿੰਨੀ, ਜਿਵੇਂ ਨੜਿੰਨਵੇਂ ਪਰਸੈਂਟ ਵੋਟਾਂ ਨੇ ਜਿਤਾਏ ਸੀ ਨਾ, ਤੇ ਨੜਿੰਨਵੇਂ ਸਾਲ ਇਹ ਤਰਸਣਗੇ ਸੱਤਾ ਦੇ ਵਿੱਚ ਦੁਬਾਰੇ ਆਉਣ ਨੂੰ।
ਅੱਛਾ ਜੀ, ਤਾਂ ਭ- ਭੈਣੇ ਕਿਵੇਂ ਦੇਖਦੇ ਹੋ, ਸੀਐਮ ਸਾਹਿਬ ਦੀ ਖੁਦ ਪਤਨੀ ਹੈ ਜਿਹੜੀ ਉਹ ਡਾਕਟਰ ਹੈ, ਉਹ ਤਾਂ ਆਸ਼ਾ ਵਰਕਰਾਂ ਦਾ ਦੁੱਖ ਚੰਗੀ ਤਰ੍ਹਾਂ ਸਮਝਦੇ ਹੋਣਗੇ।
ਮੈਂ ਸਿੰਬਲਜੀਤ ਕੌਰ, ਜ਼ਿਲ੍ਹਾ ਚੇਅਰਮੈਨ, ਡਿਸਟ੍ਰਿਕਟ ਫਰੀਦਕੋਟ, ਗਰੁੱਪ ਏਟਕ।
ਜਿਹੜੇ ਇਹ ਸੀਐਮ ਦੇ ਮਿਸਿਜ ਹੈਗੇ ਨੇ, ਇਹ ਡਾਕਟਰ ਆ, ਪਰ ਸਭ ਦਿਖਾਵਾ ਏ। ਜੇਕਰ ਲੇਡੀਜ਼ ਲੇਡੀਜ਼ ਦੀ ਸੁਣਦੀ ਹੁੰਦੀ ਤੇ ਅੱਜ ਨੂੰ ਆਸ਼ਾ ਵਰਕਰਾਂ ਚੁੱਪ ਨਹੀਂ ਸੀ ਬੈਠਦੀਆਂ, ਧਰਨਿਆਂ ਤੇ ਨਹੀਂ ਬੈਠਦੀਆਂ ਸੀ। ਜਿਹੜੀਆਂ ਆਸ਼ਾ ਵਰਕਰਾਂ, ਆਸ਼ਾ ਫੈਸਿਲਿਟੇਟਰ, ਟੀਚਰ ਹੈ, ਸਭ ਸਾਰੀਆਂ ਧੀਆਂ ਭੈਣਾਂ ਤਾਂ ਸੜਕਾਂ ਤੇ ਰੁਲੀ ਜਾਂਦੀਆਂ ਏ, ਤੇ ਉਹਦਾ ਡਾਕਟਰ ਬਣਨ ਦਾ ਕੀ ਫਾਇਦਾ? ਡਾਕਟਰ ਬਣਨ ਦਾ ਤਾਂ ਫਾਇਦਾ ਜੇ ਘਰ ਘਰ ਜਾ ਕੇ ਆਪਾਂ ਲੋਕਾਂ ਨੂੰ ਸਿਹਤ ਸੇਵਾਵਾਂ ਦਈਏ, ਤੇ ਜਿਹੜੀਆਂ ਆਸ਼ਾ ਵਰਕਰਾਂ ਘਰ ਘਰ ਜਾ ਕੇ ਸਿਹਤ ਸੇਵਾਵਾਂ ਦੇ ਰਹੀਆਂ ਏ, ਉਹਨਾਂ ਦੇ ਹੱਕ ਟਾਈਮ ਸਿਰ ਮਿਲਣ।
ਕੀ ਸੋਚ ਕੇ ਸਰਕਾਰ ਬਣਾਈ ਸੀ?
ਸੋਚਿਆ ਤਾਂ ਬਹੁਤ ਕੁਝ ਸੀ, ਪਰ ਸਰਕਾਰ ਦੇ ਵਿੱਚ ਨਿਬੜਿਆ ਕੁਝ ਨਹੀਂ।
ਇਹ ਪ- ਆ ਹੁਣ ਪਛਤਾਉਣੇ ਆ ਉਹਨਾਂ ਵੋਟਾਂ ਨੂੰ ਜਿਹੜੀਆਂ ਪਾਈਆਂ?
ਬਹੁਤ ਪਛਤਾਉਣੇ ਆ ਜੀ। ਇੱਕ ਟਾਈਮ ਉਹ ਵੀ ਸੀ ਵੀ ਸਾਡੇ ਘਰ ਦੇ ਕਿਤੇ ਹੋਰ ਵੋਟ ਪਾਉਣ ਨੂੰ ਰਾਜੀ ਸੀ ਤੇ ਅਸੀਂ ਕ- ਉਹਨਾਂ ਨਾਲ ਘਰਦਿਆਂ ਨਾਲ ਖੁਦ ਲੜਾਈ ਕਰਕੇ ਕਿਹਾ ਸੀ ਵੀ ਅਸੀਂ ਆਮ ਆਦਮੀ ਪਾਰਟੀ ਲੈ ਕੇ ਆਵਾਂਗੇ, ਪਰ ਅੱਜ ਸਾਨੂੰ ਘਰ ਦੇ ਵੀ ਮਿਹਣਾ ਮਾਰ ਰਹੇ ਆ ਵੀ ਆਮ ਆਦਮੀ ਪਾਰਟੀ ਲੈ ਕੇ ਆਏ ਸੀਗੇ ਤੇ ਕੀ ਨਤੀਜੇ ਨਿਕਲ ਰਹੇ ਨੇ।
ਅੱਛਾ, ਤਾਂ ਭੈਣੇ ਇਹ ਅ, ਜ- ਕਿੰਨੇ ਸਮੇਂ ਤੋਂ ਤੁਸੀਂ ਇਹ ਟੈਸਟ ਕਰ ਰਹੀ ਆ?
ਜੀ, ਵੈਸੇ ਤਾਂ ਸਰਕਾਰਾਂ ਤਾਂ ਬਹੁਤ ਆਈਆਂ ਏ,
ਹੂੰ
ਪਰ ਜਿੰਨਾ ਕਿ ਖੱਜਲ ਖਰਾਬ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਹੋ ਰਹੀਆਂ, ਪਰ ਇੰਨਾ ਕੁ ਖੱਜਲ ਖਰਾਬ ਨਹੀਂ ਸੀ ਕਿਤੇ ਹੋਈਆਂ ਗੀਆਂ। ਕਦੇ ਵੀ ਕੋਈ ਟਾਈਮ ਸਿਰ ਸਾਡੀ ਪੇਮੈਂਟ ਨਹੀਂ ਪੈਂਦੀ ਗੀ। ਮੰਨ ਲਓ ਤੁਸੀਂ ਹਾਈ ਰਿਸਕ ਤੇ ਰੱਖ ਲਓ ਵੀ ਹਾਈ ਰਿਸਕ ਪ੍ਰੈਗਨੈਂਟ ਦੀਆਂ ਸੱਤ ਸੱਤ ਇਹਨਾਂ ਨੇ ਕਹਿਤਾ ਵੀ ਸੱਤ ਸੱਤ ਵਿਜ਼ਿਟਾਂ ਕਰਨੀਆਂ ਏ, ਯਾਨੀ ਕਿ ਉਹਨਾਂ ਦੀਆਂ ਏਐਨਸੀ ਕਰਵਾਉਣੀਆਂ। ਉਹਨਾਂ ਦੇ ਇਹਨਾਂ ਨੇ ਵਿਦ ਪ੍ਰੂਫ ਮੰਗੇ ਆ। ਜਿਹੜੇ ਸਾਧਨ ਤੇ ਲੈ ਕੇ ਆਉਣਾ, ਉਹ ਸਾਧਨ ਦੀ ਫੋਟੋ ਵੀ ਅਸੀਂ ਆਪਦੇ ਕੋਲੇ ਰੱਖਦੇ ਹਾਂ ਵੀ ਅਸੀਂ ਇਸ ਸਾਧਨ ਤੇ ਲੈ ਕੇ ਆਏ ਹਾਂ ਵੀ ਹਾਈ ਰਿਸਕ ਦਾ ਚੈੱਕਅਪ ਕਰਵਾਇਆ। ਉਹਦੀਆਂ ਫੋਟੋ ਕਾਪੀਆਂ, ਸੱਤ ਵਿਜ਼ਿਟਾਂ ਦੀਆਂ ਫੋਟੋ ਕਾਪੀਆਂ ਵੀ ਅਸੀਂ ਆਪਦੇ ਕੋਲੇ ਰੱਖਦੇ ਹਾਂ, ਪਰ ਅੱਜ ਤੱਕ ਸਰਕਾਰ ਨੇ ਫੁੱਟੀ ਕੌੜੀ ਅ, ਫੁੱਟੀ ਕੌਡੀ ਵੀ ਸ- ਆਸ਼ਾ ਨੂੰ ਨਹੀਂ ਦਿੱਤੀ।
ਪਰ ਅ, ਸ- ਉਹ ਤਾਂ ਕਹੀ ਜਾਂਦੇ ਆ ਇਨਕਲਾਬ ਲੈ ਆਂਦਾ ਸੀ, ਨੌਕਰੀਆਂ ਹੋਰ ਦੇਤੀਆਂ, ਅ, ਕਿਸਾਨ ਖੁਸ਼ ਹੈ, ਆਸ਼ਾ ਵਰਕਰ ਖੁਸ਼ ਹੈ, ਟੀਚਰ ਖੁਸ਼ ਹੈ। ਮਾਨ ਸਾਹਿਬ ਤਾਂ ਇਹ ਕਹਿੰਦੇ ਆਪਣੀਆਂ ਸਟੇਟਾਂ 'ਚ।
ਮਾਨ ਸਾਹਿਬ ਤਾਂ ਕਹਿ ਰਹੇ ਆ, ਪਰ ਜੇਕਰ ਆਪਾਂ ਮਾਨ ਸਾਹਿਬ ਐਵੇਂ ਵੱਡੇ ਵੱਡੇ ਬੋਰਡ ਬਣਾ ਕੇ ਆਪਦੇ ਚੌਂਕਾਂ ਦੇ ਵਿੱਚ ਲਾਈ ਜਾਣ, ਉਹ ਉਹਨਾਂ ਦੀ ਸਰਕਾਰ ਆ, ਉਹਨਾਂ ਨੂੰ ਕੋਈ ਕਹਿਣ ਵਾਲਾ ਹੈ ਨਹੀਂਗਾ। ਪਰ ਮੇਰੀ ਸੋਚ ਜਿੱਥੋਂ ਤੱਕ ਹੈਗੀ ਆ ਵੀ ਸਾਰੇ ਵਰਗ ਦੇ ਮੁਲਾਜ਼ਮ ਅੱਜ ਰੋ ਰਹੇ ਆ।
ਹੂੰ ਜੀ, ਤਾਂ ਇੱਥੇ ਹੋਰ ਵੀ ਜਿਹੜੀਆਂ ਭੈਣਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰ। ਤਾਂ ਭੈਣੇ, ਕਿਵੇਂ ਦੇਖਦੇ ਹੋ ਸੀਐਮ ਸਾਹਿਬ ਦੀ ਖੁਦ ਘਰ ਵਾਲੀ ਹੈ ਜਿਹੜੀ ਮੈਸੇਜ ਹੈ, ਸਾਡੀ ਭੈਣ ਹੈ ਜਿਹੜੀ ਉਹ ਡਾਕਟਰ ਹੈ, ਉਹ ਤਾਂ ਆਸ਼ਾ ਵਰਕਰਾਂ ਦਾ ਦੁੱਖ ਚੰਗੀ ਤਰ੍ਹਾਂ ਸਮਝਦੀ ਹੋਊਗੀ ਕਿਉਂਕਿ ਉਹ ਇਸ ਲਾਈਨ ਦੇ ਵਿੱਚ ਰਹੇ, ਆਸ਼ਾ ਵਰਕਰਾਂ ਨੂੰ ਚੰਗੀ ਤਰ੍ਹਾਂ ਜਾਣਦੇ ਹੋਣਗੇ।
ਹਾਂਜੀ, ਅਸੀਂ ਵੀ ਇਹੀ ਸੋਚਦੇ ਸੀ ਵੀ ਉਹ ਸਾਨੂੰ ਧੁਰ ਅੰਦਰ ਤੱਕ ਸਾਡੀ ਜਿਹੜੀ ਜਾਣਕਾਰੀ ਉਹਨਾਂ ਨੂੰ ਹੈਗੀ ਆ, ਉਹ ਕੋਈ ਸਾਡਾ ਸਾਥ ਦੇਣਗੇ, ਪਰ ਉਹਨਾਂ ਨੇ ਸਾਡੀ ਕੋਈ ਨਹੀਂ ਦੇਖਿਆ ਵੀ ਇਹ ਕੁੜੀਆਂ ਜਿਹੜੀਆਂ ਹੈਗੀਆਂ ਵੀ ਸਵੇਰ ਨੌਂ ਵਜੇ ਤੋਂ ਡਿਊਟੀ ਕਰਨ ਲੱਗਦੀਆਂ ਹੈਗੀਆਂ, ਇਹਨਾਂ ਦਾ ਕੋਈ ਟਾਈਮ ਨਹੀਂ ਵੀ ਘਰੇ ਕਦੋਂ ਵੜਨਾ। ਕਈ ਵਾਰੀ ਅਸੀਂ ਰਾਤ ਨੂੰ ਗਿਆਰਾਂ ਵਜੇ ਘਰੇ ਵੜਦੇ ਹਾਂ, ਕਈ ਵਾਰ ਤਾਂ ਸਾਨੂੰ ਸਵੇਰ ਤਿੰਨ ਵਜੇ ਵੀ ਅਸੀਂ ਘਰੇ ਆਉਣੇ ਆ। ਇਹ ਉਹਨਾਂ ਨੇ ਪਤਾ ਨਹੀਂ ਕਿਉਂ ਸਾਡੀ ਡਿਊਟੀ ਨੂੰ ਅੱਖੋਂ ਪਰੋਖੇ ਕਰ ਰੱਖਿਆ ਹੈਗਾ ਵੀ ਇਹ ਕੁੜੀਆਂ ਨੂੰ ਫਿਰ ਅਸੀਂ ਦੂਜਾ ਦਿਨ ਚੜ੍ਹਦਾ, ਅਸੀਂ ਦੂਜੇ ਦਿਨ ਕਈ ਵਾਰੀ ਸਾਡੀ ਰੋਟੀ ਵੀ ਨਹੀਂ ਬਣੀ ਹੁੰਦੀ, ਡਿਲੀਵਰੀ ਤਿਆਰ ਹੁੰਦੀ ਆ ਤੇ ਅਸੀਂ ਉਵੇਂ ਹੀ ਭੁੱਖੇ ਭਾਣੇ, ਪਰਿਵਾਰ ਵੀ ਸਾਡਾ ਪਿੱਛੇ ਭੁੱਖਾ ਹੀ ਹੁੰਦਾ, ਉਵੇਂ ਹੀ ਤੁਰ ਜਾਂਦੇ ਆ। ਇਹ ਗੱਲਾਂ ਪਤਾ ਨਹੀਂ ਉਹਨਾਂ ਨੂੰ ਕਿਉਂ ਨਹੀਂ ਨਜ਼ਰ ਆਉਂਦੀਆਂ ਵੀ ਜਿਹੜਾ ਇੱਕ ਡਾਕਟਰ ਹੁੰਦਾ, ਆਮ ਜਿਹੜੇ ਸਰਕਾਰੀ ਹੈਗੇ ਮੁਲਾਜ਼ਮ ਉਹ ਸਾਰੇ ਅੱਠ ਘੰਟੇ ਦੀ ਡਿਊਟੀ ਕਰਕੇ ਚਲੇ ਜਾਂਦੇ ਆ, ਜਿਹੜੇ ਅਸੀਂ ਅਸੀਂ ਭੁੱਖੇ ਤਿਹਾਏ ਚੌਵੀ ਘੰਟੇ ਅਸੀਂ ਤੁਰੇ ਫਿਰਦੇ ਆ। ਕੋਈ ਸਾਨੂੰ ਸਾਡੀ ਸਿਹਤ ਦਾ ਨਹੀਂ ਹੈਗਾ, ਕੋਈ ਸਾਨੂੰ ਜਿਹੜਾ ਅਸੀਂ ਇੰਨੀ ਖੱਪ ਕੇ ਜਾਵਾਂਗੇ, ਜਾਣ ਤੇ ਸਾਨੂੰ ਕੋਈ ਇਹਨਾਂ ਨੇ ਪੈਨਸ਼ਨ ਨਹੀਂ ਲਾਗੂ ਕੀਤੀ, ਨਾ ਹੀ ਕੋਈ ਸਾਨੂੰ ਜਿਹੜਾ ਕੋਈ ਗ੍ਰੈਜੂਟੀ ਵਗੈਰਾ ਉਹ ਦੇਣੀ ਹੈ।
ਅਸੀਂ ਐਵੇਂ ਖੱਪ ਖੱਪ ਕੇ ਮਰ ਰਹੇ ਹਾਂ। ਸਿਹਤ ਮਹਿਕਮੇ ਦਾ ਜੋ ਵੀ ਸਾਥੋਂ ਰਿਪੋਰਟਾਂ ਮੰਗੀਆਂ ਜਾਂਦੀਆਂ, ਅਸੀਂ ਟਾਈਮ ਟੂ ਟਾਈਮ ਦੇ ਰਹੇ ਹਾਂ, ਪਰ ਇਹ ਸਾਨੂੰ ਪਤਾ ਨਹੀਂ ਕਿਉਂ ਇੰਨਾ ਅੱਖੋਂ ਪਰੋਖੇ ਕਰ ਰਹੇ ਆ।
ਮਾਨ ਸਾਹਿਬ ਤਾਂ ਕਹਿੰਦੇ ਬਦਲਾਅ ਆ ਗਿਆ ਪੰਜਾਬ 'ਚ, ਬੀਬੀਆਂ ਬਹੁਤ ਖੁਸ਼ ਆ, ਕਹਿੰਦੇ ਦੋ ਹਜ਼ਾਰ ਸਤਾਈ 'ਚ ਫੇਰ ਆਉਣਾ ਸੀ।
ਬਦਲਾਵ ਤਾਂ ਆਇਆ ਹੈਗਾ, ਬਦਲਾਵ ਇਹੀ ਹੈਗਾ ਵੀ ਸਾਨੂੰ ਸਿੱਖਿਆ ਮਿਲ ਗਈ ਆ ਵੀ ਸਰਕਾਰ ਤੋਂ ਲੈਣਾ ਕਿਵੇਂ ਆ। ਇੱਕ ਧਰਨਾ ਲੱਗਦਾ ਸੀ, ਉਹਨੂੰ ਵੇਖ ਕੇ ਅਸੀਂ ਵੀ ਸਿੱਖ ਗਏ ਵੀ ਧਰਨਾ ਲਾਏ ਬਿਨਾਂ ਆਸ਼ਾ ਵਰਕਰਾਂ ਦਾ ਕੁਝ ਨਹੀਂ ਬਣਨਾ ਹੈਗਾ, ਧਰਨਾ ਲਾਉਣਾ ਪਊਗਾ। ਇਹ ਗੂੰਗੀ ਤੇ ਬੋਲੀ ਸਰਕਾਰ ਹੈ, ਇਹਨਾਂ ਨੂੰ ਧਰਨਿਆਂ ਨਾਲ ਹੀ ਸੁਣਦਾ, ਹੁਣ ਤਾਂ ਕੋਈ ਗੱਲ ਨਹੀਂ ਸੁਣਦੀ। ਅੱਜ ਸਾਡਾ ਤੀਜਾ ਮੇਰੇ ਖਿਆਲ ਦਿਨ ਹੈਗਾ ਤੇ ਕਿਸੇ ਨੇ ਸਾਨੂੰ ਆ ਕੇ ਪੁੱਛਿਆ ਨਹੀਂ ਹੈਗਾ। ਮੈਨੂੰ ਤਾਂ ਲੱਗਦਾ ਗੂੰਗੀ ਬੋਲੀ ਹੋਣ ਦੇ ਨਾਲ ਨਾਲ ਅੰਨੀ ਵੀ ਹੋ ਗਈ ਹੈ ਸਰਕਾਰ।
ਮਾਨ ਸਾਹਿਬ ਤਾਂ ਕਹਿੰਦੇ ਸੀ ਮੇਰੇ ਰਾਜ ਦੇ ਵਿੱਚ ਕੋਈ ਧਰਨਾ ਹੀ ਨਹੀਂ ਲੱਗਣਾ।
ਉਹ ਤਾਂ ਜੀ ਇਹਨਾਂ ਦੀ ਸੋਚ ਸੀਗੀ ਵੀ ਧਰਨਾ ਨਹੀਂ ਲੱਗਣਾ। ਜੇ ਚਾਹੁੰਦੇ ਸੀਗੇ ਵੀ ਧਰਨਾ ਨਹੀਂ ਲੱਗਣ ਦੇਣਾ ਤੇ ਫਿਰ ਸਾਡੀ ਪਹਿਲੇ ਦਿਨ ਹੀ ਆ ਕੇ ਸਾਰ ਲੈਂਦੇ, ਧਰਨਾ ਲੱਗਣਾ ਹੀ ਨਹੀਂ ਚਾਹੀਦਾ ਸੀ। ਅਸੀਂ ਤਾਂ ਆਪ ਇਹ ਚਾਹੁੰਦੇ ਵੀ ਧਰਨਾ ਨਾ ਲੱਗੇ। ਅਸੀਂ ਭੁੱਖੇ ਤੇ ਆਏ ਕਿਵੇਂ ਟਾਈਮ ਚੋਂ ਟਾਈਮ ਕੱਢ ਕੇ ਕਿਰਾਏ ਪੱਟ ਕੇ ਇੱਥੇ ਤੱਕ ਪਹੁੰਚਦੇ ਆਂ।
ਕਿਵੇਂ ਦੇਖਦੇ ਹੋ, ਸੀਐਮ ਸਾਹਿਬ ਤਾਂ ਗੁਜਰਾਤ ਦੇ ਵਿੱਚ ਫਿਰਦੇ ਆ, ਉਹ ਤਾਂ ਉੱਥੇ ਇ- ਇਡਲੀ ਖਵਾਉਂਦੇ ਫਿਰਦੇ ਆ ਬੱਚਿਆਂ ਨੂੰ।
ਕੁਛ ਨਹੀਂ ਕਰਦੇ ਜੀ, ਬਸ ਵਿਹਲੇ ਤੁਰੇ ਫਿਰਦੇ, ਟਾਈਮ ਪਾਸ ਕਰਦੇ, ਕਿਉਂਕਿ ਸਰਕਾਰੀ ਖਜ਼ਾਨੇ 'ਚ ਪੈਸਾ ਮਿਲਦਾ, ਜਿੱਥੇ ਮਰਜ਼ੀ ਖਰਚੋ। ਚਾਹੇ ਤਾਂ ਤੁਸੀਂ ਫਲੈਕਸਾਂ ਅਨੁਸਾਰ ਖਰਚ ਦਿਓ, ਚਾਹੇ ਤੁਸੀਂ ਲਿਖ ਲਿਖ ਕੇ ਲਾ ਦਿਓ ਵੀ ਮੈਂ ਆਹ ਕਰਤਾ, ਉਹ ਕਰਤਾ, ਕਾਗਜ਼ਾਂ 'ਚ ਕੀਤਾ ਕੁਛ ਨਹੀਂ। ਪਰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜੇ ਮਤਲਬ ਤੀਜਾ ਦਿਨ ਆ ਸਾਡਾ ਅੱਜ ਸਟ੍ਰਾਈਕ ਦਾ, ਆ, ਮਤਲਬ ਭਗਵੰਤ ਮਾਨ ਦੇ ਕੰਨ ਤੇ ਜੂੰ ਨਹੀਂ ਸਰਕੀ। ਜੇ ਸਾਡੀ ਸਾਰ ਨਾ ਲਈ, ਅਸੀਂ ਆਉਣ ਵਾਲੇ ਟਾਈਮ ਤੇ ਇਦੋਂ ਲੰਮਾ ਸੰਘਰਸ਼ ਅ, ਹੋਊਗਾ ਸਾਡਾ, ਤੇ ਸੰਗਰੂਰ ਹੋ ਸਕਦਾ ਘੇਰ ਕੇ ਜਾ ਕੇ ਪੱਕਾ ਬਹਿ ਜਾਈਏ ਮੋਰਚੇ ਤੇ ਉਹਨਾਂ ਦੇ ਘਰ ਦੇ ਅੱਗੇ।
ਪਰ ਸੀਐਮ ਸਾਹਿਬ ਤਾਂ ਕਹਿੰਦੇ ਸੀ ਲੋੜ ਹੀ ਨਹੀਂ ਧਰਨਿਆਂ ਦੀ ਪਹਿਲੀ ਵਾਰ। ਉਹ ਤਾਂ ਕਹਿੰਦੇ ਆਪ ਸਰਕਾਰ ਆਪਕੇ ਦੁਆਰ, ਤੁਹਾਡੇ ਗਈ ਨਹੀਂ ਘਰਾਂ ਦੇ ਵਿੱਚ ਜਾਂ ਦੁਬਾਰਾ ਤੇ ਗਏ ਨਹੀਂ ਤੁਹਾਡੇ?
ਆਹ ਖੁਦ ਤੁਹਾਨੂੰ ਦਿਸੀ ਜਾਂਦਾ ਸੀ ਸਾਰਾ ਸਾਰਾ ਕੁਝ। ਜੇ ਘਰਾਂ 'ਚ ਗਏ ਹੋ, ਸਾਨੂੰ ਕਿਹੜਾ ਦਿਮਾਗ ਹਿੱਲਿਆ ਸੀ ਵੀ ਅਸੀਂ ਇੱਥੇ ਆ ਕੇ ਧਰਨਾ ਲਾਉਂਦੇ, ਮੁਜ਼ਾਹਰੇ ਕਰਦੇ? ਕੋਈ ਸ਼ੌਂਕ ਥੋੜੀ ਆ ਸਾਨੂੰ।
ਵੀ ਅੱਜ ਤਿੰਨ ਦਿਨ ਹੋ ਗਏ ਦੇਖੋ ਸਾਨੂੰ ਬੈਠਿਆਂ ਨੂੰ। ਸਰਕਾਰ ਇਸ ਡਿਸਟ੍ਰਿਕਟ ਦੇ ਵਿੱਚ, ਫਰੀਦਕੋਟ ਦੇ ਵਿੱਚ ਮਾਨਯੋਗ ਐਮਐਲਏ ਸਾਹਿਬ ਵੀ ਬੈਠੇ ਆ ਤੇ ਖੁਦ ਮਾਨਯੋਗ ਕੁਲਤਾਰ ਸੰਧਵਾਂ ਜੀ ਪੰਜਾਬ ਦੇ ਸਪੀਕਰ ਬੈਠੇ ਆ, ਜਿਨ੍ਹਾਂ ਨੇ ਬੜੇ ਸੂਝ ਬੂਝ ਨਾਲ ਸੋਚ ਸਮਝ ਕੇ ਆਪਣੇ ਜ਼ਿਲ੍ਹੇ ਦਾ ਸਾਂਭ ਸੰਭਾਲ ਕਰਨੀ ਹੁੰਦੀ ਹੈ। ਤੇ ਦੇਖੋ ਉਸ ਇੱਕ ਮੁਖੀ ਦੇ ਕੋਈ ਜ਼ਿਲ੍ਹੇ ਦੇ ਵਿੱਚ ਰੋਸ ਪ੍ਰਦਰਸ਼ਨਾਂ ਰਾਹੀਂ ਕਿੱਡੀ ਮਤਲਬ ਨਿੰਦਿਆ ਹੋ ਰਹੀ ਆ। ਜੇ ਸਰਕਾਰ ਦਾ ਆਈਂ ਰਵੱਈਆ ਰਿਹਾ ਸਾਡੇ ਨਾਲ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਤੀ ਤੋਂ ਬਾਅਦ ਚ ਮੁੱਖ ਮੰਤਰੀ ਜੀ ਭਗਵੰਤ ਸਿੰਘ ਮਾਨ ਜੀ ਦੀ ਕੋਠੀ ਦਾ ਹੀ ਅਸੀਂ ਘਿਰਾਓ ਕਰਾਂਗੇ, ਹੋ ਸਕਦਾ ਕਰਾਂਗੇ।
ਜੀ ਜੀ
ਤੇ ਜੇ ਫੇਰ ਵੀ ਨਾ ਮਸਲਾ ਹੱਲ ਹੋਇਆ ਤੇ ਸਾਡੀ ਰੋਟੀ, ਕੁੱਲੀ ਜੁੱਲੀ, ਲੀੜਾ ਲੱਤਾ, ਪਰਿਵਾਰ, ਅਸੀਂ ਸਾਰੇ ਉੱਥੇ ਪੱਕੇ ਮੋਰਚੇ ਰੱਖ ਕੇ ਕਿਸਾਨਾਂ ਤਰ੍ਹਾਂ ਡਟਾਂਗੇ ਤੇ ਮੰਗਾਂ ਜ਼ਰੂਰ ਹੀ ਮਨਾਵਾਂਗੇ ਤੇ ਸਾਡੀ ਲੜਾਈ ਆਰ ਪਾਰ ਦੀ ਹੋਊ।
ਪਰ ਪਰ ਆਮ ਆਦਮੀ ਪਾਰਟੀ ਨੇ ਤਾਂ ਕਿਸਾਨਾਂ ਦਾ ਧਰਨਾ ਵੀ ਖਤੇੜਤਾ, ਟੀਚਰ ਵੀ ਕਹਿੰਦੇ ਆ ਵੀ ਸਾਡਾ ਵੀ ਧਰਨਾ ਖਤੇੜਤਾ, ਤੇ ਤੁਹਾਨੂੰ ਲੱਗਦਾ ਤੁਹਾਡਾ ਧਰਨਾ ਉੱਥੇ ਸਫਲ ਹੋ ਜੂ?
ਸਾਡਾ ਧਰਨਾ ਖਤੇੜ ਦੇਣਗੇ, ਵੱਧ ਤੋਂ ਵੱਧ ਕੀ ਕਰਨਗੇ ਧਰਨਾ ਖਦੇੜ ਕੇ? ਸਾਡੇ ਤੇ ਪਰਚੇ ਪੈ ਜਾਣਗੇ, ਜੇਲ੍ਹ ਭਰੋ ਅੰਦੋਲਨ ਹੋ ਜਾਣਗੇ। ਅਸੀਂ ਸਾਰਾ ਕੁਝ ਕਰਨ ਲਈ, ਆਪਣੀਆਂ ਮੰਗਾਂ ਲਈ ਤਿਆਰ ਹਾਂ।
ਬਦਲਾਅ ਆ ਗਿਆ ਜੀ?
ਨਹੀਂ ਜੀ।
ਬਦਲਾਅ ਆ ਗਿਆ?
ਨਹੀਂ ਜੀ।
ਬਦਲਾਅ ਆ ਗਿਆ?
ਨਹੀਂ ਜੀ।
ਨਹੀਂ ਜੀ।
ਬਦਲਾਅ ਆ ਗਿਆ? ਬਦਲਾਅ ਆ ਗਿਆ ਜੀ?
ਨਹੀਂ ਜੀ, ਜਮਾਂ ਹੀ ਨਹੀਂ ਆਇਆ ਜੀ।
ਜੀ, ਬਦਲਾਅ ਆ ਗਿਆ ਜੀ?
ਨਹੀਂ ਜੀ।
ਬਦਲਾਅ ਆ ਗਿਆ?
ਨਹੀਂ ਜੀ।
ਤੇ ਫਿਰ ਪੰਜਾਬ ਦੇ ਲੋਕ ਖੁਸ਼ ਕਿਹੜੇ ਆ ਜਿਨ੍ਹਾਂ ਨੂੰ ਮਾਨ ਸਾਹਿਬ ਕਹਿੰਦੇ ਵੀ ਖੁਸ਼ ਬਹੁਤ ਆ?
ਕੋਈ ਖੁਸ਼ ਨਹੀਂ ਜੀ, ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਣ, ਪਰ ਅਸੀਂ ਆਉਣ ਵਾਲੀਆਂ ਵੋਟਾਂ ਵਿੱਚ ਇਹਨਾਂ ਦੀ ਫੱਟੀ ਅਸੀਂ ਪੋਚਾਂਗੇ ਇਹਨਾਂ ਦੀ।
ਤੂੰ
ਤੁਹਾਨੂੰ ਤਿੰਨ ਸਾਲ ਚ ਬਦਲਾਅ ਆਇਆ ਨਹੀਂ ਤੇ ਡੇਢ ਸਾਲ ਰਹਿ ਗਿਆ, ਆਉਣਾ ਵੀ ਨਹੀਂ।
ਤੁਹਾਨੂੰ ਲੱਗਦਾ ਬਦਲਾਅ ਆ ਗਿਆ?
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਉਹ ਤਾਂ ਕਹਿੰਦੇ ਬੀਬੀਆਂ ਖੁਸ਼ ਹੀ ਬਹੁਤ ਆ।
ਬਿਲਕੁਲ ਖੁਸ਼ ਨਹੀਂ, ਝੂਠੇ ਆ, ਝੂਠੇ ਵਾਅਦੇ ਆ, ਬਿਲਕੁਲ ਖੁਸ਼ ਨਹੀਂ।
ਤੁਹਾਨੂੰ ਲੱਗਦਾ ਬਦਲਾਅ ਆ ਗਿਆ?
ਬਿਲਕੁਲ ਨਹੀਂ ਜੀ, ਕੋਈ ਕੋਈ ਬਦਲਾਅ ਨਹੀਂ ਗਾ ਜੀ।
ਕਿਵੇਂ ਜੀ?
ਸਾਰੇ ਸਾਰੇ ਵਰਗ ਪਿੱਟ ਰਹੇ ਆ, ਸਾਰੇ ਸਾਰੇ ਟੋਟਲ ਵਰਗ, ਸਾਰੇ ਵਰਗ।
ਕਿਵੇਂ ਜੀ?
ਸਾਰਾ ਮੁਲਾਜ਼ਮ ਸਾਰਾ ਦੁਖੀ ਹੈਗਾ, ਸਾਰਾ ਵਰਗ ਇਹ ਸਰਕਾਰ ਤੋਂ ਹਰ ਇੱਕ ਦੁਖੀ।
ਭਗਵੰਤ ਮਾਨ ਦਾ ਇੱਕ ਕੁੱਤਾ ਰੱਖਿਆ ਨਾ ਘਰੇ, ਸਾਨੂੰ ਪੱਚੀ ਸੌ ਰੁਪਈਆ ਦੇ ਰਹੇ ਆ ਉਹ ਮਹੀਨੇ ਦਾ, ਤੇ ਭਗਵੰਤ ਮਾਨ ਦਾ ਕੁੱਤਾ ਜਿਹੜਾ ਉਹ ਇੱਕ ਦਿਨ ਦਾ ਪੱਚੀ ਸੌ ਜ਼ਿਆਦਾ ਖਾਂਦਾ, ਖਰਚੇ ਦਾ ਜ਼ਿਆਦਾ ਹੈ ਕੁੱਤੇ ਦਾ। ਤੇ ਅਸੀਂ ਇੰਨਾ ਮਿਹਨਤ ਕਰਦੀਆਂ, ਇੰਨੀ ਮਿਹਨਤ ਕਰਦੀਆਂ, ਜੱਚਾ ਬੱਚਾ ਦੀ ਜਾਂਚ ਕਰਦੀਆਂ, ਅਸੀਂ ਵੇਖ ਲੈ ਅਸੀਂ ਕੁੱਤਿਆਂ ਨਾਲੋਂ ਵੀ ਭੈੜੇ ਬਣਾਏ ਹੋਏ ਆ। ਕੀ ਹੈ ਭਗਵੰਤ ਮਾਨ? ਅਸੀਂ ਤਾਂ ਜਮਾਂ ਨਹੀਂ ਇਹਨੂੰ ਚੰਗਾ ਸਮਝਦੇ।
ਉਹ ਉਹ ਤਾਂ ਕਹਿੰਦੇ ਪੰਜਾਬ ਦੇ ਲੋਕ ਖੁਸ਼ ਬਹੁਤ ਆ, ਬੀਬੀਆਂ ਬਹੁਤ ਖੁਸ਼।
ਬਹੁਤ ਖੁਸ਼ ਹੈ, ਕਿਹੜੀ ਗੱਲੋਂ ਖੁਸ਼ ਹੈ? ਅਸੀਂ ਤਾਂ ਪਿੱਟ ਸਿਆਪਾ ਰੋਜ਼ ਕਰਦੀਆਂ,
ਸੜਕਾਂ ਤੇ ਫਿਰਦੀਆਂ।
ਠੀਕ ਹੈ।
ਜੇਕਰ ਮਾਨ ਸਾਹਿਬ ਕਹਿੰਦੇ ਆ ਨਾ ਵੀ ਪੰਜਾਬ ਦੇ ਲੋਕ ਖੁਸ਼ ਆ, ਤੇ ਉਹ ਜਿਹੜੇ ਉਹਨਾਂ ਦੇ YouTube ਚੈਨਲਾਂ ਰਾਹੀਂ ਉਹੀ ਬਸ ਛੇਪ ਚੇਪ ਕੇ ਆਪਦੀ ਵਡਿਆਈ ਦੇ ਬੈਨਰ ਲਾਏ ਵੇ ਆ, ਤੇ ਸਾਨੂੰ ਆਪਦੀ ਡਿਟੇਲ ਦਿਖਾਉਣ, ਕਿੰਨੇ ਪੰਜਾਬ ਦੇ ਵਿੱਚ ਉਹਨਾਂ ਨੇ ਟੀਚਰ ਭਰਤੀ ਕੀਤੇ ਆ, ਕਿੰਨੀਆਂ ਆਸ਼ਾ ਵਰਕਰ ਰੈਗੂਲਰ ਕੀਤੀਆਂ, ਕਿੰਨੇ ਕੱਚੇ ਮੁਲਾਜ਼ਮ ਪੱਕੇ ਕੀਤੇ ਆ, ਕਿਹੜੀ ਪੇ ਪੇ ਕਮਿਸ਼ਨ ਦੇ ਵਿੱਚ ਕਿਹੜੇ ਮੁਲਾਜ਼ਮਾਂ ਜਿਹੜੇ ਲਿਆਂਦੇ ਆ, ਕਿੰਨੀ ਪੇ ਸਕੇਲ ਲਾਗੂ ਕੀਤੀ ਆ, ਤੇ ਕਿੰਨੇ ਜਿਹੜੇ ਪੈਨਸ਼ਨ। ਸਾਡੇ ਬਜ਼ੁਰਗ ਹੀ ਦੇਖ ਲਓ ਤੁਸੀਂ, ਜਿਹੜੇ ਬਜ਼ੁਰਗ ਇੱਕ ਆਸ ਲਾਈ ਬੈਠੇ ਸੀ ਵੀ ਅਸੀਂ ਜਦੋਂ ਪੈਨਸ਼ਨ ਲਵਾਂਗੇ, ਉਹ ਪੈਨਸ਼ਨ ਇਹਨਾਂ ਨੇ ਉਹ ਪੈਨਸ਼ਨ ਕਰਾਰ ਹੀ ਚੱਕਤਾ ਉਹਨਾਂ ਤੋਂ। ਕਿਹੜੀ ਪੈਨਸ਼ਨ ਲਾਗੂ ਕੀਤੀ, ਸਾਨੂੰ ਉਹਦਾ ਪਰਸੈਂਟੇਜ ਦੇਣ, ਸਾਡੇ ਅੱਗੇ ਪਰਸੈਂਟੇਜ ਰੱਖਣ ਜੀ।
ਜੀ ਬੀਬੀ, ਕੀ ਕਹਿੰਦੇ ਸੀ ਤੁਸੀਂ?
ਮੈਂ ਕਹਿਣਾ ਚਾਹੁੰਦੀ ਸੀ ਵੀ ਭਗਵੰਤ ਮਾਨ ਦੀ ਸਰਕਾਰ ਤੇ ਇੱਕ ਇਹੋ ਜਿਹੀ ਲੱਕੜ ਦਾ ਮੁੰਡਾ ਦੇ ਦਿੰਦੇ, ਨਾ ਉਹ ਰੋਂਦਾ ਤੇ ਨਾ ਉਹ ਹੱਸਦਾ।
ਅੱਛਾ, ਠੀਕ ਹੈ।
ਹਾਂ।
ਪਰ ਉਹ ਉਹ ਤਾਂ ਕਹਿੰਦੇ ਬੀਬੀਆਂ ਬਹੁਤ ਖੁਸ਼ ਹੈ, ਉਹ ਤਾਂ ਵਾਰੀ ਵਾਰੀ
ਖੁਸ਼ ਜਮਾਂ ਨਹੀਂ ਖੁਸ਼, ਅਸੀਂ ਤਾਂ ਰੋਜ਼ ਸਿਆਪਾ ਕਰਦੀਆਂ। ਆਸ਼ਾ ਵਰਕਰਾਂ ਤਾਂ ਗਰਮੀ ਦੇ ਵਿੱਚ ਬੈਠੀਆਂ, ਵੇਖੋ ਇੰਨਾ ਮੀਂਹ ਪੈਂਦਾ, ਅਸੀਂ ਉਹਦੇ ਵਿੱਚ ਵੀ ਬੈਠੀਆਂ, ਇੰਨੀ ਗਰਮੀ ਦੇ ਵਿੱਚ ਬੈਠੀਆਂ। ਜੇ ਸਾਡਾ ਗੁਜ਼ਾਰਾ ਹੁੰਦਾ ਹੋਵੇ ਅਸੀਂ ਕਿਉਂ ਬੈਠ ਗਏ?
ਅੱਛਾ, ਉਹ ਜੀ ਜਿਹੜੀ ਉਹਨਾਂ ਦੀ ਘਰ ਵਾਲੀ ਹੈ ਉਹ ਤਾਂ ਡਾਕਟਰ ਹੈ, ਉਹ ਤਾਂ ਚੰਗੀ ਤਰ੍ਹਾਂ ਆਸ਼ਾ ਵਰਕਰਾਂ ਦੁੱਖ ਸਮਝਦੀ ਹੋਊ।
ਉਹ ਡਾਕਟਰ
ਕਿਵੇਂ ਜੀ?
ਉਹ ਤਾਂ ਤੀਆਂ ਲਾਉਂਦੀ ਫਿਰਦੀ ਆ ਜੀ, ਉਹ ਤਾਂ ਕੁਛ ਨਹੀਂ ਕਰਦੀ ਜੀ। ਮੁਲਾਜ਼ਮਾਂ ਵੱਲ ਤਾਂ ਦੇਖ ਹੀ ਨਹੀਂ ਰਹੀ, ਕਦੇ ਫਰੀਦਕੋਟ 'ਚ ਤੀਆਂ ਲਾਉਣ ਆ ਜਾਂਦੀ ਆ, ਕਦੇ ਕਿੱਥੇ ਚਲੀ ਜਾਂਦੀ ਤੀਆਂ ਲਾਉਣ, ਕਦੇ ਕਿੱਥੇ ਪਾਰਟੀਆਂ ਮਨਾਉਣ ਲੱਗ ਜਾਂਦੇ ਆ, ਕਿੱਥੇ ਕਿੱਥੇ ਪਾਰਟੀਆਂ ਸਪੇਟੀਆਂ ਕਰਦੇ ਆ। ਵੀ ਅਸੀਂ ਇਹ ਕਹਿੰਦੇ ਆ ਵੀ ਔਰਤਾਂ ਕਹਿੰਦੇ ਖੁਸ਼ ਆ, ਸਤਾਈ ਦੇ ਵਿੱਚ ਦੱਸਾਂਗੇ ਵੀ ਔਰਤਾਂ ਖੁਸ਼ ਆ ਕਿ ਨਹੀਂ।
ਅਠਾਈ ਹਜ਼ਾਰ ਕੁੜੀ ਯਾਰ ਸਾਰੀਆਂ ਫੱਟੇ ਪ- ਪੋਚਾਂਗੇ ਇਹਦੀ ਐ ਚੰਗੀ ਤਰ੍ਹਾਂ ਸਵਾਰ ਕੇ। ਹਾਂ, ਆਸ਼ਾ ਵਰਕਰ ਪੰਜਾਬ ਦੇ ਵਿੱਚ ਆ ਸਾਡੇ ਚ ਜਾਂ ਨਾ ਮੰਗਾਂ ਮੰਨੀਆਂ ਸਾਡੀਆਂ ਸਾਡਾ ਹੱਲ ਨਾ ਕੀਤਾ ਕੋਈ ਨਾ ਕੋਈ ਤਾਂ।
ਜੀ। ਹਾਂਜੀ ਬੀਬੀ।
ਕੰਮ ਅਸੀਂ ਇੱਕ ਹਜ਼ਾਰ ਦੀ ਆਬਾਦੀ 'ਚ ਕੰਮ ਕਰਦੇ, ਲੋਕ ਵੀ ਸਾਡੇ ਨਾਲ ਜੁੜੇ ਆ। ਅਸੀਂ ਤਾਂ ਆਪਦੇ ਪਰਿਵਾਰਾਂ ਨੇ ਤਾਂ ਅਹ, ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ, ਤੇ ਅਸੀਂ ਲੋਕਾਂ ਨੂੰ ਵੀ ਅਸੀਂ ਗਾਈਡ ਕਰ ਰਹੇ ਹਾਂ ਵੀ ਆਪਾਂ ਇਹਨਾਂ ਨਾਲ ਅੱਗੇ ਤੋਂ ਬਸ ਇਹਨਾਂ ਦਾ ਸਫਾਇਆ ਕਰਨਾ। ਝਾੜੂ ਤਾਂ ਹੁਣ ਵੱਜਣਾ ਜੀ।
ਅੱਛਾ, ਝਾੜੂ ਹੁਣ
ਹੁਣ ਵੱਜਣਾ ਝਾੜੂ, ਇਹ ਤੋਂ ਪਹਿਲਾਂ ਨਹੀਂ ਸੀ। ਹੁਣ ਚ ਹੁਣ ਹੁਣ ਸਾਰੇ ਝਾੜੂ ਵੱਜ ਜਾਣਾ ਬਸ। ਭਗਵੰਤ ਮਾਨ ਨੂੰ ਐ ਸਾਫ਼ ਕਰ ਦੇਣਾ, ਫੱਟੀ ਪੋਚ ਦੇਣੀ।
ਊਂ ਵੈਸੇ ਝਾੜੂ ਤਾਂ ਹਥਿਆਰ ਹੀ ਬੀਬੀਆਂ ਦਾ।
ਨਹੀਂ, ਬਿਲਕੁਲ ਨਹੀਂ। ਜਿਹੜਾ ਗਲਤ ਹੈ ਉਹਦੇ ਵਾਸਤੇ ਝਾੜੂ। ਹੁਣ ਦੂਜੋ ਚੱਕ ਲਿਆ ਨਾ ਇਹਨੇ, ਤਾਂ ਝਾੜੂ ਮਾਰ ਕੇ ਲੋਕਾਂ ਨੂੰ ਸਫਾਈ ਕੀਤੀ ਸੀ, ਹੁਣ ਝਾੜੂ ਦੂਜੇ ਪਾਸੇ ਚੱਲੂਗਾ ਨਾ, ਉਲਟ ਪਾਸੇ ਚੱਲ ਪਿਆ ਝਾੜੂ। ਹਾਂ, ਹੁਣ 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 ਝਾੜੂ ਝਾੜੂ ਦਾ ਰੂਪ ਸਹੀ ਹੁਣ ਦਿਖਾਵਾਂਗੇ ਇਹਨੂੰ।
ਹਾਂ, ਪਹਿਲਾਂ
ਬੀ ਬੀਬੀ ਕਿਵੇਂ ਦੇਖਦੇ ਹੋ ਮਾਨ ਸਾਹਿਬ ਤੇ ਮਾਨ ਸਾਹਿਬ ਦੀ ਘਰ ਵਾਲੀ ਗੁਜਰਾਤ ਫਿਰਦੇ ਆ, ਕਹਿੰਦੇ ਇਡਲੀ ਖਾਂਦੇ ਫਿਰਦੇ ਆ ਉੱਧਰ?
ਉਹ ਖਾਂਦੇ ਫਿਰਦੇ ਹੋਣਗੇ, ਉਹਨਾਂ ਕੋਲੇ ਹੈਗਾ ਜਿਹੜੀਆਂ ਗਰੰਟਾਂ, ਸਾਡੇ ਕੋਲੇ ਤਾਂ ਕੁਝ ਵੀ ਨਹੀਂ। ਅਸੀਂ ਮਿਹਨਤ ਕੀਤੀ ਕਰੋਨਾ ਦੇ ਵਿੱਚ, ਲੋਕਾਂ ਦੇ ਨਾਲ ਸਾਥ ਦਿੱਤਾ। ਜਦੋਂ ਸੈਨੀਟਾਈਜ਼ਰ ਨਾ ਜਿਹੜੇ ਡਾਕਟਰ ਸੀ ਗੱਡੀਆਂ ਕਰ ਕਰ ਜਾਂਦੇ ਸੀ ਤੇ ਸਾਨੂੰ ਸੈਨੀਟਾਈਜ਼ਰ ਹੱਥ ਧੋਣ ਨੂੰ ਵੀ ਨਹੀਂ ਮਿਲਿਆ ਸੀ, ਉਦੋਂ ਵੀ ਨਹੀਂ ਅਸੀਂ, ਉਦੋਂ ਤਾਂ ਇਹਨਾਂ ਨੂੰ ਅਸੀਂ ਦਿਸਦੇ ਸੀ, ਅੱਜ ਨਹੀਂ ਅਸੀਂ ਦਿਸਦੇ ਹੈਗੇ ਇਹਨਾਂ ਨੂੰ। ਅਸੀਂ ਕੰਮ ਕਰਦੀਆਂ ਦਿਨ ਰਾਤ, ਸਾਡੀ ਚੌਵੀ ਘੰਟੇ ਦੀ।
ਬੀਬੀ, ਸਰਕਾਰ ਸਰਕਾਰ ਬਣਾਉਣ 'ਚ ਕਿੰਨਾ ਕੁ ਜ਼ੋਰ ਲੱਗਿਆ ਸੀ ਫਿਰ ਤੁਹਾਡਾ ਵੀ?
ਜ਼ੋਰ ਜੀ ਉਦੋਂ ਸਾਰਾ ਮੁਲਾਜ਼ਮ ਵਰਗ ਨੇ ਹੀ ਇਹਨਾਂ ਨੇ ਕਿਹਾ ਵੀ ਨਵੀਂ ਸਰਕਾਰ ਆ ਗਈ ਵੀ ਸਾਨੂੰ ਉਦੋਂ ਵੀ ਸੌਖਾ ਕਰਨਗੇ, ਤੇ ਇਹਨਾਂ ਨੇ ਸਾਡੇ ਨਾਲ ਅੰਮ੍ਰਿਤਸਰ ਦੀ ਧਰਤੀ ਤੇ ਜਾ ਕੇ ਵਾਅਦਾ ਕੀਤਾ ਸੀ ਵੀ ਅਸੀਂ ਤੁਹਾਡਾ ਇਨਸੈਂਟਿਵ ਤੁਹਾਨੂੰ ਅਸੀਂ ਦੁੱਗਣਾ ਦੇਵਾਂਗੇ, ਤੇ ਇਹਨਾਂ ਨੇ ਜਿਹੜੇ ਬੰਦੇ ਉਹ ਵੀ ਕੱਟਦੇ, ਤੇ ਹੁਣ ਇਹਨਾਂ ਦੇ ਝਾੜੂ ਦਾ ਰੂਪ ਤਾਂ ਅਸੀਂ ਦਿਖਾਉਣਾ ਵੀ ਝਾੜੂ ਕਿਵੇਂ ਵੱਜਦਾ ਹੁੰਦਾ। ਇਦੋਂ ਪਹਿਲਾਂ ਨਹੀਂ ਸੀ ਵੱਜਿਆ, ਹੁਣ ਅਸੀਂ ਦੂਜੇ ਪਾਸੇ ਝਾੜੂ ਸ਼ੁਰੂ।
ਕਿਵੇਂ ਬੀਬੀ?
ਹੁਣ ਦੱਸਾਂਗੇ ਵੀ ਝਾੜੂ ਸਿੱਧੇ ਪਾਸੇ ਫੜਨਾ ਕਿ ਪੁੱਠੇ ਪਾਸੇ ਫੜਨਾ।
ਅੱਛਾ।
ਹਾਂ, ਹੁਣ ਹੁਣ ਆਸ਼ਾ ਬਹੁਤ ਬੁਰੀ ਤੇ ਆਈਆਂ ਵੀਆਂ।
ਠੀਕ ਹੈ, ਕਹਿੰਦੇ ਔਰਤ ਚੰਡੀ ਦਾ ਰੂਪ ਹੁੰਦੀ ਆ।
ਚੰਡੀ ਦਾ ਰੂਪ ਹੁਣ ਦੱਸਾਂਗੇ, ਚੰਡੀ ਦਾ ਰੂਪ ਕਿਵੇਂ ਬਣਦੀ ਹੈ।
ਹੁਣ ਦੁਰਗਾ ਬਣ ਕੇ
ਹੁਣ ਹੁਣ ਬਣ ਕੇ ਵਿਖਾਵਾਂਗੇ। ਅਸੀਂ- ਵੈਸੇ ਸਾਨੂੰ ਰੀੜ੍ਹ ਦੀ ਹੱਡੀ ਮੰਨਦੇ ਆ ਵੀ ਆਸ਼ਾ ਵਰਕਰ ਰੀੜ੍ਹ ਦੀ ਹੱਡੀ ਆ, ਪਰ ਨਹੀਂ, ਹੁਣ ਤੱਕ ਆਪ ਉਹ ਜਿਹੜੀ ਕਾਲਕਾ ਦਾ ਰੂਪ ਨਹੀਂ ਬਣਦੀ ਹੁੰਦੀ, ਹੁਣ ਉਹ ਚੀਜ਼ ਬਣੀ ਬੈਠੀ ਅੱਜ।
ਅੱਛਾ।
ਹਾਂ।
ਠੀਕ ਹੈ।